ਕੀ ਕਹਿਣਾ ਚਾਹੋਗੇ ਜਿਹੜਾ ਕਿ ਵਿਨੇਸ਼ ਫੋਗਾਟ ਜੀ ਨਾਲ ਇਸ ਤਰ੍ਹਾਂ ਹੋਇਆ?
ਇਹ ਬਹੁਤ ਮੰਦਭਾਗੀ ਘਟਨਾ ਹੈ ਜੀ, ਜਿਹੜੀ ਸਾਡੇ ਦੇਸ਼ ਦੇ ਨਾਲ ਹੋਈ ਹੈ, ਕਿਉਂਕਿ ਪਹਿਲੀ ਲੜਕੀ ਸੀ ਜਿਹੜੀ ਓਲੰਪਿਕ ਦੇ ਫਾਈਨਲ ਵਿੱਚ ਗਈ ਸੀ, ਨਾਲੇ ਫਸਟ ਰੈਸਲਰ ਬਣਨੀ ਸੀ ਜਿਹਨੇ ਓਲੰਪਿਕ ਦੇ ਵਿੱਚ ਨਾ ਗੋਲਡ ਮੈਡਲ ਜਿੱਤਣਾ ਸੀਗਾ। ਉਹ ਸਾਡੇ ਵਾਸਤੇ ਬੜਾ ਬੈਡ ਲੱਕ ਰਿਹਾ ਵਾ। ਇਹ ਮੈਂ ਦੇਸ਼ ਵਾਸੀਆਂ ਨੂੰ ਦੱਸਣਾ ਚਾਹਾਂਗਾ, ਜ਼ਿਆਦਾਤਰ ਲੋਕਾਂ ਨੂੰ ਨਾ ਇਹਦੇ ਬਾਰੇ ਪਤਾ ਨਹੀਂ ਹੈ ਕਿ ਕਾਰਨ ਕੀ ਸੀ, ਕਿਉਂ ਵਿਨੇਸ਼ ਨੂੰ ਡਿਸਕੁਆਲੀਫਾਈ ਕੀਤਾ ਗਿਆ। ਜਦੋਂ ਸੈਕਿੰਡ ਡੇ ਆਪਾਂ ਵਜਨ ਦੇਣ ਜਾਂਦੇ ਹਾਂ, ਵਿਨੇਸ਼ ਫੋਗਾਟ ਦਾ ਉਸ ਵੇਲੇ 100 ਗ੍ਰਾਮ ਵਜਨ ਜ਼ਿਆਦਾ ਹੋ ਗਿਆ। ਉਹ ਸਾਫ਼-ਸਾਫ਼ UWW ਦੀ ਜਿਹੜੇ ਰੂਲ ਬੁੱਕ ਆ, ਉਹਦੇ ਵਿੱਚ ਲਿਖਿਆ ਕਿ ਜਦੋਂ ਆਪਾਂ ਕੋਈ ਵੀ 100 ਗ੍ਰਾਮ, 50 ਗ੍ਰਾਮ, 150 ਗ੍ਰਾਮ, 200 ਗ੍ਰਾਮ ਵਜਨ ਨੂੰ ਸਾਡੀ ਬੋਡੀ, ਜਿਸ ਤਰ੍ਹਾਂ 50 ਕਿਲੋਗ੍ਰਾਮ 'ਚ ਵਿਨੇਸ਼ ਨੇ ਲੜਨਾ ਸੀਗਾ, ਉਹਦਾ 100 ਗ੍ਰਾਮ ਜ਼ਿਆਦਾ ਹੋ ਗਿਆ, ਉਹਦੇ ਵਿੱਚ ਉਹ ਐਕਸੈਪਟ ਨਹੀਂ ਕਰਦੇ ਔਰ ਨਾ ਹੀ ਉਹ ਕਰ ਸਕਦੇ ਆ, ਉਹਨਾਂ ਦੀ ਰੂਲ ਬੁੱਕ ਦੇ ਵਿੱਚ ਲਿਖਿਆ ਵਾ, ਜਿਸ ਕਰਕੇ ਵਿਨੇਸ਼ ਫੋਗਾਟ ਡਿਸਕੁਆਲੀਫਾਈ ਕੀਤੀ ਗਈ। ਵੀ ਜਿਹੜਾ weight management ਆ, ਉਹ ਪਹਿਲੇ ਦਿਨ ਪੂਰਾ ਉਹਦਾ 50 ਕਿਲੋ ਆਇਆ, ਸੈਕਿੰਡ ਡੇ ਇਸ ਤਰ੍ਹਾਂ ਹੋ ਗਿਆ ਕਿ ਉਹਦੀ ਬੋਡੀ ਜਿਹੜੀ ਸੀ ਡੀਹਾਈਡਰੇਟ ਹੋ ਗਈ, ਕਿਉਂਕਿ ਸਾਰਾ ਦਿਨ ਉਹ ਕੁਸ਼ਤੀਆਂ ਲੜੀ ਆ, ਇੰਨੀਆਂ ਤਗੜੀਆਂ ਕੁਸ਼ਤੀਆਂ ਲੜੀਆਂ, ਫਿਰ ਜਿਹੜੀਆਂ ਉਹ ਕੁਸ਼ਤੀਆਂ ਸੀਗੀਆਂ ਉਹ ਜਿੱਤੀ ਆ। ਉਹ ਕੁਸ਼ਤੀਆਂ ਲੜਨ ਦੇ ਨਾਲ ਉਹਦੀ ਬੋਡੀ ਦੇ ਵਿੱਚ ਤੇ ਪਹਿਲਾਂ ਹੀ ਕੁਛ ਨਹੀਂ ਰਿਹਾ, ਪਾਣੀ ਨਹੀਂ ਰਿਹਾ, ਪਹਿਲੇ ਉਹਨੇ ਖਾਧਾ ਪੀਤਾ ਕੁਛ ਨਹੀਂ, ਕਿਉਂਕਿ ਕੁਸ਼ਤੀ ਵਾਲੇ ਦਿਨ ਰੈਸਲਰ ਜ਼ਿਆਦਾ ਤੋਂ ਜ਼ਿਆਦਾ ਬਨਾਨਾ ਖਾ ਲੈਂਦੇ ਆ, ਥੋੜ੍ਹਾ ਜਿਹਾ ਫਰੂਟ ਖਾ ਲੈਂਦੇ ਆ ਜਾਂ ਇੱਕ ਅੱਧਾ ਸਨੈਕਸ ਲੈ ਲੈਂਦੇ ਆ।
ਵਿਨੇਸ਼ ਫੋਗਾਟ, ਜਿਸ ਨੇ ਕਿ ਦੇਸ਼ ਦਾ ਨਾਮ ਬਹੁਤ ਵਾਰੀ ਉੱਚਾ ਕੀਤਾ ਹੈ ਤੇ ਦੇਸ਼ ਦੇ ਲਈ ਕਈ ਮੈਡਲ ਵੀ ਜਿੱਤੇ ਹਨ, ਫਿਲਹਾਲ ਪੈਰਿਸ ਦੇ ਵਿੱਚ ਓਲੰਪਿਕ ਖੇਡਣ ਦੇ ਲਈ ਜਾਂਦੀ ਹੈ ਤੇ ਉਸ ਦਾ ਵਜ਼ਨ ਵਧਣ ਕਰਕੇ ਉਸ ਨੂੰ ਕਿ ਓਲੰਪਿਕ ਫਾਈਨਲ ਦੇ ਵਿੱਚ ਜਿਹੜਾ ਕਿ ਗੋਲਡ ਮੈਡਲ ਤੋਂ ਕੁਝ ਹੀ ਦੂਰੀ ਤੇ ਬਾਹਰ ਕਰ ਦਿੱਤਾ ਜਾਂਦਾ ਹੈ। ਸੋ ਖੇਡ ਪ੍ਰੇਮੀਆਂ ਦੇ ਮਨਾਂ ਵਿੱਚ ਨਿਰਾਸ਼ਾ ਜਤਾਈ ਜਾ ਰਹੀ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਜਿਹੜਾ ਕਿ ਗੋਲਬਾਗ ਕੁਸ਼ਤੀ ਸਟੇਡੀਅਮ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਬਹੁਤ ਹੀ ਜ਼ਿਆਦਾ ਸਖਤ ਮਿਹਨਤ ਕਰਦੇ ਨੇ, ਕਿਉਂਕਿ ਦੇਸ਼ ਦਾ ਨਾਮ ਰੋਸ਼ਨ ਕਰਨਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਲਈ ਇਹਨਾਂ ਵੱਲੋਂ ਸਖਤ ਮਿਹਨਤ ਕੀਤੀ ਜਾਂਦੀ ਹੈ ਤੇ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਣ ਲਈ ਬਹੁਤ ਮਿਹਨਤ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਗਰਮੀ ਦੇ ਮੌਸਮ ਦੇ ਵਿੱਚ ਵੀ ਇਹ ਬੱਚੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ। ਸੋ ਇੱਥੇ ਵਿਕਰਮ ਸ਼ਰਮਾ ਜੀ ਨੇ, ਜੋ ਕਿ ਇੰਟਰਨੈਸ਼ਨਲ ਕੋਚ ਨੇ ਅਤੇ ਉਹਨਾਂ ਦੇ ਮੈਂਬਰ ਵੀ ਨੇ, ਤੇ ਉਹਨਾਂ ਦੇ ਵੱਲੋਂ ਤਕਰੀਬਨ ਇੱਥੋਂ ਦੇ 100 ਖਿਡਾਰੀ ਜਿਹੜੇ ਕਿ ਨੈਸ਼ਨਲ ਤੇ ਇੰਟਰਨੈਸ਼ਨਲ ਖੇਡ ਚੁੱਕੇ ਨੇ ਅਤੇ ਅੱਜ ਚੰਗੇ ਪੋਸਟਾਂ ਤੇ ਉਹ ਅੱਜ ਕੱਲ੍ਹ ਕੰਮ ਕਰ ਰਹੇ ਨੇ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਨੇ। ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਵੱਲੋਂ ਕਿੰਨੀ ਸਖਤ ਮਿਹਨਤ ਕੀਤੀ ਜਾ ਰਹੀ ਹੈ। ਤਕਰੀਬਨ 15-20 ਫੁੱਟ ਦਾ ਰੱਸਾ ਹੈ ਤੇ ਉਸ ਦੇ ਉੱਤੇ ਚੜ੍ਹਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਤੋਂ ਉਤਰਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਵੱਲੋਂ ਕਿਵੇਂ ਮਿਹਨਤ ਕੀਤੀ ਜਾ ਰਹੀ ਹੈ। ਸੋ ਸਾਡੇ ਨਾਲ ਮੌਜੂਦ ਨੇ ਵਿਕਰਮ ਸ਼ਰਮਾ ਜੀ, ਜਿਹੜੇ ਕਿ ਇੰਟਰਨੈਸ਼ਨਲ ਕੋਚ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਬਹੁਤ ਬਹੁਤ ਸਵਾਗਤ ਤੁਹਾਡਾ ਜੀ।
Thank you ਜੀ।
ਕੀ ਕਹਿਣਾ ਚਾਹੋਗੇ ਜਿਹੜਾ ਕਿ ਵਿਨੇਸ਼ ਫੋਗਾਟ ਜੀ ਨਾਲ ਇਸ ਤਰ੍ਹਾਂ ਹੋਇਆ?
ਇਹ ਬਹੁਤ ਮੰਦਭਾਗੀ ਘਟਨਾ ਹੈ ਜੀ, ਜਿਹੜੀ ਸਾਡੇ ਦੇਸ਼ ਦੇ ਨਾਲ ਹੋਈ ਹੈ, ਕਿਉਂਕਿ ਪਹਿਲੀ ਲੜਕੀ ਸੀ ਜਿਹੜੀ ਓਲੰਪਿਕ ਦੇ ਫਾਈਨਲ ਵਿੱਚ ਗਈ ਸੀ, ਨਾਲੇ ਫਸਟ ਰੈਸਲਰ ਬਣਨੀ ਸੀ, ਜਿਹਨੇ ਓਲੰਪਿਕ ਦੇ ਵਿੱਚ ਨਾ ਗੋਲਡ ਮੈਡਲ ਜਿੱਤਣਾ ਸੀਗਾ। ਉਹ ਸਾਡੇ ਵਾਸਤੇ ਬੜਾ ਬੈਡ ਲੱਕ ਰਿਹਾ ਵਾ। ਇਹ ਮੈਂ ਦੇਸ਼ ਵਾਸੀਆਂ ਨੂੰ ਦੱਸਣਾ ਚਾਹਾਂਗਾ, ਜ਼ਿਆਦਾਤਰ ਲੋਕਾਂ ਨੂੰ ਨਾ ਇਹਦੇ ਬਾਰੇ ਪਤਾ ਨਹੀਂ ਹੈ ਕਿ ਕਾਰਨ ਕੀ ਸੀ, ਕਿਉਂ ਵਿਨੇਸ਼ ਨੂੰ ਡਿਸਕੁਆਲੀਫਾਈ ਕੀਤਾ ਗਿਆ। ਇਹਦਾ ਕਾਰਨ ਇਹ ਸੀਗਾ ਕਿ ਜਦੋਂ ਓਲੰਪਿਕ ਦੇ ਵਿੱਚ ਜਾਂ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਜਦੋਂ ਟੂਰਨਾਮੈਂਟ 2 ਦਿਨ ਦਾ ਹੁੰਦਾ ਆ, ਉਹਦੇ ਵਿੱਚ ਦੋ ਵਾਰੀ ਵਜਨ ਹੁੰਦਾ, ਫਸਟ ਡੇ ਤੇ ਸੈਕਿੰਡ ਡੇ ਉਹਨਾਂ ਦਾ ਵਜਨ ਹੁੰਦਾ ਜਿਹੜੇ ਫਾਈਨਲਿਸਟ ਹੁੰਦੇ ਆ ਤੇ ਰੀਪੈਚਿਸ 'ਚ ਜਿਹੜੇ ਆਉਂਦੇ ਆ। ਜਦੋਂ ਸੈਕਿੰਡ ਡੇ ਆਉਂਦਾ ਵਾ, ਉਹ ਸਾਰੇ ਫਾਈਨਲਿਸਟ ਤੇ ਰੀਪੈਚਿਸ 'ਚ ਆਉਣ ਵਾਲੇ ਪਹਿਲਵਾਨਾਂ ਦੇ ਵਜਨ ਹੁੰਦੇ ਆ, ਜਿਹਦੇ 'ਚ 15 ਮਿੰਟ ਦਾ ਟਾਈਮ ਹੁੰਦਾ, ਫਸਟ ਡੇ 30 ਮਿੰਟ ਦਾ ਟਾਈਮ ਹੁੰਦਾ ਵਾ। ਉਹ ਆਪਾਂ ਨੂੰ ਜਿਸ ਤਰ੍ਹਾਂ ਫਸਟ ਡੇ ਵਜਨ ਦਿਖਾਣਾ ਪੈਂਦਾ ਵਾ, ਉਸ ਤਰ੍ਹਾਂ ਹੀ ਸੈਕਿੰਡ ਡੇ ਵਜਨ ਦਿਖਾਣਾ ਪੈਂਦਾ। ਜਦੋਂ ਸੈਕਿੰਡ ਡੇ ਆਪਾਂ ਵਜਨ ਦੇਣ ਜਾਂਦੇ ਹਾਂ, ਵਿਨੇਸ਼ ਫੋਗਾਟ ਦਾ ਉਸ ਵੇਲੇ 100 ਗ੍ਰਾਮ ਵਜਨ ਜ਼ਿਆਦਾ ਹੋ ਗਿਆ। ਉਹ ਸਾਫ਼-ਸਾਫ਼ UWW ਦੀ ਜਿਹੜੇ ਰੂਲ ਬੁੱਕ ਆ, ਉਹਦੇ ਵਿੱਚ ਲਿਖਿਆ ਕਿ ਜਦੋਂ ਆਪਾਂ ਕੋਈ ਵੀ 100 ਗ੍ਰਾਮ, 50 ਗ੍ਰਾਮ, 150 ਗ੍ਰਾਮ, 200 ਗ੍ਰਾਮ ਵਜਨ ਨੂੰ ਸਾਡੀ ਬੋਡੀ, ਜਿਸ ਤਰ੍ਹਾਂ 50 ਕਿਲੋਗ੍ਰਾਮ 'ਚ ਵਿਨੇਸ਼ ਨੇ ਲੜਨਾ ਸੀਗਾ, ਉਹਦਾ 100 ਗ੍ਰਾਮ ਜ਼ਿਆਦਾ ਹੋ ਗਿਆ, ਉਹਦੇ ਵਿੱਚ ਉਹ ਐਕਸੈਪਟ ਨਹੀਂ ਕਰਦੇ ਔਰ ਨਾ ਹੀ ਉਹ ਕਰ ਸਕਦੇ ਆ, ਉਹਨਾਂ ਦੀ ਰੂਲ ਬੁੱਕ ਦੇ ਵਿੱਚ ਲਿਖਿਆ ਵਾ, ਜਿਸ ਕਰਕੇ ਵਿਨੇਸ਼ ਫੋਗਾਟ ਡਿਸਕੁਆਲੀਫਾਈ ਕੀਤੀ ਗਈ।
ਜਿਵੇਂ ਕਿ ਇੰਨੀ ਵੱਡੀ ਪੋਸਟ 'ਤੇ ਜਾਣਾ ਖੇਡਣ ਵਾਸਤੇ, ਦੇਸ਼ ਦੀ ਟੀਮ ਵੱਲੋਂ ਜਾਣਾ ਤੇ ਓਲੰਪਿਕ ਲਈ ਚੁਣੇ ਜਾਣਾ, ਉਸ ਸਮੇਂ ਜਿਹੜਾ ਕਿ ਵਜਨ ਚੈੱਕ ਕੀਤਾ ਜਾਂਦਾ ਹੈ, ਪੂਰੀ ਤਿਆਰੀ ਕੀਤੀ ਜਾਂਦੀ ਹੈ, ਕੋਚਾਂ ਵੱਲੋਂ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤੇ ਉਸ ਸਮੇਂ ਦੇਖਿਆ ਨਹੀਂ ਗਿਆ ਇਹ?
ਦੇਖੋ, ਇਹ ਜਿਹੜਾ weight ਕੱਟ ਦਾ ਮਾਮਲਾ ਹੈ, ਵਿਨੇਸ਼ ਨੇ ਇੱਕ ਦਿਨ 'ਚ ਨਹੀਂ ਘਟਾਇਆ। ਇਹਦੇ ਪਿੱਛੇ ਇਹਦੀ ਬਹੁਤ ਲੰਬੀ ਮਿਹਨਤ ਆ, ਕਿਉਂਕਿ ਵਿਨੇਸ਼ ਪਹਿਲੇ 53 'ਚ ਲੜਦੀ ਸੀ। 53 ਵਜਨ ਸਾਡਾ ਆਲਰੇਡੀ ਵਰਲਡ 'ਚ ਕੁਆਲੀਫਾਈ ਹੋ ਗਿਆ ਸੀ ਅੰਤਿਮ ਪੰਘਾਲ ਵੱਲੋਂ। ਉਹ ਫਿਰ ਵਿਨੇਸ਼ ਨੂੰ ਜਾਂ ਤਾਂ 57 'ਚ ਖੇਲਦੀ ਜਾਂ 50 'ਚ ਖੇਲਦੀ। ਫਿਰ ਵਿਨੇਸ਼ ਨੇ 57 ਦੇ ਵਿੱਚ ਏਸ਼ੀਅਨ ਓਲੰਪਿਕ ਕੁਆਲੀਫਾਈ, ਜਿਹੜਾ ਕਿ ਕਿਰਗਿਸਤਾਨ 'ਚ ਹੋਇਆ ਸੀਗਾ, ਉੱਥੇ ਕੁਆਲੀਫਾਈ ਕੀਤਾ। ਉੱਥੇ ਉਹਨੇ ਪੂਰਾ 50 ਕਿਲੋ ਵਜਨ ਦਿਖਾਇਆ। ਉਹਨੂੰ ਦਿੱਕਤ ਤੇ ਆਉਂਦੀ ਆ, ਜਦੋਂ ਪਹਿਲਵਾਨ weight ਕੱਟ ਕਰਦਾ, ਉਹਦੇ ਵਿੱਚ ਪ੍ਰੋਬਲਮ ਆਉਂਦੀ ਆ ਉਹਨੂੰ, ਕੁਸ਼ਤੀ ਨਾਲੋਂ ਜ਼ਿਆਦਾ ਪ੍ਰੋਬਲਮ ਆਉਂਦੀ ਆ। ਜਿਸ ਤਰ੍ਹਾਂ ਵਿਨੇਸ਼ ਸੀ, ਉਹਨੇ ਦੇਖੋ ਵਰਲਡ ਚੈਂਪੀਅਨ ਹਰਾਈ ਆ, ਦੂਸਰੀਆਂ ਵੀ ਵਰਲਡ ਦੀਆਂ ਮੈਡਲਿਸਟ, ਯੂਰੋਪੀਅਨ ਮੈਡਲਿਸਟ ਜਿਹੜੀ ਉਹਨੇ ਯੂਕਰੇਨ ਦੀ ਵੀ ਹਰਾਈ ਆ, ਪਰ weight 'ਚ ਪ੍ਰੋਬਲਮ ਆਉਂਦੀ, ਹਰ ਪਹਿਲਵਾਨ ਨੂੰ ਆਉਂਦੀ ਆ। ਇਹ ਵਿਨੇਸ਼ ਦੇ ਨਾਲ ਉਹਦਾ ਪਰਸਨਲ ਕੋਚ ਆ, ਪਰਸਨਲ ਫਿਜ਼ੀਓ ਨੇ, ਜਿਹੜੇ ਕਿ ਕਾਫੀ ਦੇਰ ਤੋਂ ਮਿਹਨਤ ਕਰਦੇ ਪਏ ਆ। ਵੀ ਜਿਹੜਾ weight management ਆ, ਉਹ ਪਹਿਲੇ ਦਿਨ ਪੂਰਾ ਉਹਦਾ 50 ਕਿਲੋ ਆਇਆ, ਸੈਕਿੰਡ ਡੇ ਇਸ ਤਰ੍ਹਾਂ ਹੋ ਗਿਆ ਕਿ ਉਹਦੀ ਬੋਡੀ ਜਿਹੜੀ ਸੀ ਡੀਹਾਈਡਰੇਟ ਹੋ ਗਈ, ਕਿਉਂਕਿ ਸਾਰਾ ਦਿਨ ਉਹ ਕੁਸ਼ਤੀਆਂ ਲੜੀ ਆ, ਇੰਨੀਆਂ ਤਗੜੀਆਂ ਕੁਸ਼ਤੀਆਂ ਲੜੀਆਂ। ਫਿਰ ਜਿਹੜੀਆਂ ਉਹ ਕੁਸ਼ਤੀਆਂ ਸੀਗੀਆਂ ਉਹ ਜਿੱਤੀ ਆ। ਉਹ ਕੁਸ਼ਤੀਆਂ ਲੜਨ ਦੇ ਨਾਲ ਉਹਦੀ ਬੋਡੀ ਦੇ ਵਿੱਚ ਤੇ ਪਹਿਲਾਂ ਹੀ ਕੁਛ ਨਹੀਂ ਰਿਹਾ, ਪਾਣੀ ਨਹੀਂ ਰਿਹਾ। ਪਹਿਲੇ ਉਹਨੇ ਖਾਧਾ ਪੀਤਾ ਕੁਛ ਨਹੀਂ, ਕਿਉਂਕਿ ਕੁਸ਼ਤੀ ਵਾਲੇ ਦਿਨ ਰੈਸਲਰ ਜ਼ਿਆਦਾ ਤੋਂ ਜ਼ਿਆਦਾ ਬਨਾਨਾ ਖਾ ਲੈਂਦੇ ਆ, ਥੋੜ੍ਹਾ ਜਿਹਾ ਫਰੂਟ ਖਾ ਲੈਂਦੇ ਆ ਜਾਂ ਇੱਕ ਅੱਧਾ ਸਨੈਕਸ ਲੈ ਲੈਂਦੇ ਆ। ਬਾਕੀ ਸਾਰਾ ਦਿਨ ਕਿਉਂਕਿ ਕੁਸ਼ਤੀ ਕੰਟੀਨਿਊ ਆਉਂਦੀ ਰਹਿੰਦੀ। ਵਿਨੇਸ਼ ਨਾਲ ਵੀ ਇਸ ਤਰ੍ਹਾਂ ਹੀ ਹੋਇਆ। ਜਦੋਂ ਸੈਕਿੰਡ ਡੇ ਉਹਨੇ weight ਦਿਖਾਣਾ ਸੀਗਾ, ਉਹ ਵਿਨੇਸ਼ ਸਾਰੀ ਰਾਤ ਸੁੱਤੀ ਨਹੀਂ। ਕੁਸ਼ਤੀ ਲੜਨ ਤੋਂ ਬਾਅਦ ਹੀ ਉਹਨੇ ਜਿਹੜਾ ਵਿੰਸ਼ੇਟਰ ਹੁੰਦਾ ਆ, ਉਹ ਪਾ ਲਿਆ ਸੀਗਾ। ਉਹ ਸਕਿਪਿੰਗ ਕਰਦੀ ਰਹੀ, ਰਨਿੰਗ ਕਰਦੀ ਰਹੀ, ਉਹਦੀ ਵੀਡੀਓ ਆਈਆਂ। ਉਹਦੇ ਨਾਲ ਉਹਦੇ ਜਿਹੜਾ ਸਟਾਫ ਸੀਗਾ, ਉਹ ਉਹਦੇ ਨਾਲ ਮਿਹਨਤ ਕਰਦਾ ਰਿਹਾ। ਉਹ ਸਾਰੀ ਰਾਤ ਸੁੱਤੀ ਨਹੀਂ ਉਸ ਰਾਤ ਦੇ ਵਿੱਚ, ਕਿਉਂਕਿ ਉਹਨੂੰ ਪਤਾ ਸੀਗਾ ਕਿ weight ਦਿਖਾਣਾ ਹੀ ਆ, ਕਿਉਂਕਿ ਮੈਡਲ ਤੇ ਉਹਦਾ ਸ਼ੋਰ ਸੀਗਾ, ਗੋਲਡ ਮੈਡਲ ਹੀ ਸ਼ੋਰ ਮੈਂ ਤੇ ਮੰਨਦਾ ਉਹਦਾ। ਜੇ ਉਹਦਾ ਵਜਨ ਆ ਜਾਂਦਾ ਤੇ ਸਿਲਵਰ ਤਾਂ ਹੈਗਾ ਹੀ ਸੀਗਾ, ਤੇ ਗੋਲਡ ਮੈਡਲ ਦੀ ਸਾਨੂੰ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਆਸ ਸੀਗੀ ਕਿ ਉਹ ਜਿੱਤ ਲੈਂਦੀ। ਬਟ ਉਹ ਜਿਹੜਾ 100 ਗ੍ਰਾਮ ਵਜਨ ਆ, ਉਹਦਾ ਅੜ ਗਿਆ। ਵਿਨੇਸ਼ ਨੇ ਤੇ ਇਹ ਗੱਲ ਕਹੀ ਕਿ 100 ਗ੍ਰਾਮ ਮੇਰੀ ਬੋਡੀ ਚੋਂ ਬਲੱਡ ਕੱਢ ਲਓ, ਇੱਕ ਬੋਤਲ ਬਲੱਡ ਕੱਢ ਲਓ, 100 ਗ੍ਰਾਮ ਹੋ ਜਾਏਗਾ ਤੇ ਮੇਰਾ ਵਜਨ ਦਿਓ। ਪਰ ਇਹ ਰੂਲਾਂ ਦੇ ਖਿਲਾਫ ਸੀਗਾ। ਹੁਣ ਜਿਹੜਾ ਇੰਨੀ ਮਿਹਨਤ ਕਰਕੇ ਆ, ਦੇਖੋ ਸਾਡੇ ਕੋਲ 7-7, 8-8 ਸਾਲ ਦੇ ਬੱਚੇ ਆ। ਹੁਣ ਵਿਨੇਸ਼ ਦਾ 20-22 ਸਾਲ ਦਾ ਇੰਟਰਨੈਸ਼ਨਲ ਕੈਰੀਅਰ ਹੀ ਹੋ ਗਿਆ। ਉਹਨੂੰ ਕੁਸ਼ਤੀ ਲੜਦਿਆਂ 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 ਦੇਖੋ ਕਾਮਨਵੈਲਥ ਚੈਂਪੀਅਨ ਬਣੀ ਉਹ, ਏਸ਼ੀਅਨ ਗੇਮਸ ਚੈਂਪੀਅਨ ਬਣੀ, ਵਰਲਡ ਦੀ ਮੈਡਲਿਸਟ ਬਣੀ, ਪਹਿਲੀ ਇੰਡੀਅਨ ਜਿਹੜੀ ਓਲੰਪਿਕ ਦੇ ਫਾਈਨਲ 'ਚ ਗਈ। ਇਹ ਨਾ ਤੇ ਆਪਾਂ ਕਹਿ ਸਕਦੇ ਹਾਂ ਵੀ ਕੋਈ ਵਿਨੇਸ਼ ਵੱਲੋਂ ਚੂਕ ਹੋਈ। ਵਿਨੇਸ਼ ਨੇ ਤਾਂ ਸਾਰੀ ਰਾਤ ਜ਼ੋਰ ਲਾਇਆ ਵਾ। ਮਤਲਬ ਕਿ ਤੁਸੀਂ ਇਹ ਕਹਿ ਸਕਦੇ ਹੋ ਕਿ ਪਰਮਾਤਮਾ ਨੂੰ ਹੀ ਮਨਜ਼ੂਰ ਨਹੀਂ ਸੀ।
ਕਮੀ ਕਿੱਥੇ ਰਹੀ?
ਮੇਰੇ ਹਿਸਾਬ ਦੇ ਨਾਲ ਜਿਹੜੀ ਕਮੀ ਆ, ਉਹ ਆਪਾਂ ਕਹਿ ਨਹੀਂ ਸਕਦੇ ਕਿ ਰਹੀ ਆ। ਇਹ ਤਾਂ ਦੇਖੋ, ਵਿਨੇਸ਼ ਨੇ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ, ਜਿਹੜਾ ਉਹਦੇ ਨਾਲ ਸਟਾਫ ਹੈਗਾ ਸੀਗਾ, ਉਹਨੇ ਪੂਰਾ ਜ਼ੋਰ ਲਾਇਆ। ਇਹ ਜਿਹੜੇ ਪੋਲੀਟੀਕਲ ਲੋਕਾਂ ਨੇ ਮੁੱਦਾ ਬਣਾ ਦਿੱਤਾ, ਇਹ ਪੋਲੀਟੀਕਲ ਮੁੱਦਾ ਨਹੀਂ ਆ, ਇਹ ਸਪੋਰਟਸ ਦਾ ਮੁੱਦਾ। ਇਹ ਸਪੋਰਟਸਮੈਨਾਂ ਤੋਂ ਪੁੱਛਣਾ ਚਾਹੀਦਾ। ਮੀਡੀਆ ਦੇ ਵਿੱਚ ਆ ਕੇ ਸਾਰੇ ਪੋਲੀਟੀਕਲ ਲੀਡਰ ਆਪਣੇ ਆਪਣੇ ਵੱਖਰੇ ਵੱਖਰੇ ਵਿਚਾਰ ਪੇਸ਼ ਕਰਦੇ ਪਏ ਆ। ਮੈਂ ਕਹਾਂਗਾ ਕਿ ਸਪੋਰਟਸਮੈਨਾਂ ਨੂੰ ਪੁੱਛੋ, ਜਿਨ੍ਹਾਂ ਦੀ ਗੇਮ ਆ, ਜਿਹੜੇ weight lose ਕਰਦੇ ਆ। ਬਾਕਸਿੰਗ ਵਾਲਿਆਂ ਦਾ ਡੇਲੀ ਵਜਨ ਹੁੰਦਾ। ਜੇ ਬਾਕਸਿੰਗ ਵਾਲੇ ਅੱਜ ਫਾਈਟ ਜਿੱਤੇ ਆ, ਉਹਨਾਂ ਦਾ ਵਜਨ ਨੈਕਸਟ ਫੇਰ ਹੋਣਾ ਵਾ। ਜੇ ਉਹ ਵਜਨ ਨਹੀਂ ਆਉਂਦੇ, ਉਹ ਵੀ ਡਿਸਕੁਆਲੀਫਾਈ ਹੁੰਦੇ ਆ। ਜੇ ਤੁਸੀਂ ਪੁੱਛਣਾ, ਬਾਕਸਿੰਗ ਤੋਂ ਪੁੱਛੋ, ਜੂਡੋ ਤੋਂ ਪੁੱਛੋ, ਰੈਸਲਰਾਂ ਤੋਂ ਪੁੱਛੋ, ਕੋਚਿਸ ਤੋਂ ਪੁੱਛੋ, ਓਫੀਸ਼ੀਅਲ ਤੋਂ ਪੁੱਛੋ। ਇਹ ਪੋਲੀਟੀਕਲ ਮੁੱਦਾ ਜ਼ਿਆਦਾ ਬਣਾ ਦਿੱਤਾ। ਬਾਕੀ ਵਿਨੇਸ਼ ਨੂੰ ਵੀ ਪਤਾ ਆ ਕਿ ਇਹਦੇ ਵਿੱਚ ਨਾ ਤੇ ਕੋਈ ਸਰਕਾਰ ਦੀ ਗਲਤੀ ਆ, ਨਾ WFI ਦੀ ਗਲਤੀ ਆ, ਨਾ UWW ਦੀ ਗਲਤੀ, ਕਿਉਂਕਿ ਜਿਹੜੇ ਉਹਨਾਂ ਨੇ ਰੂਲ ਬਣਾਏ ਆ, ਸਾਨੂੰ ਉਹਨਾਂ ਦੇ ਰੂਲਾਂ ਦੇ ਅਕੋਰਡਿੰਗ ਹੀ ਚੱਲਣਾ ਪੈਣਾ ਵਾ।
ਜਿਵੇਂ ਵਿਨੇਸ਼ ਫੋਗਾਟ ਨਾਲ ਇਹ ਮਾਮਲਾ ਹੋਇਆ, ਜਿਵੇਂ ਹੋਰ ਖਿਡਾਰੀ ਨੇ, ਉਹ ਉਹਨਾਂ ਦੇ ਮਨਾਂ 'ਚ ਵੀ ਇਹ ਗੱਲਾਂ ਆਉਂਦੀਆਂ ਹੋਣਗੀਆਂ।
ਦੇਖੋ, ਉਹ ਹੁਣ ਲੋਕੀ ਜਿਸ ਤਰ੍ਹਾਂ ਖਾਸ ਕਰਕੇ ਜਿਹੜੇ ਛੋਟੇ ਵਜਨ ਆ, ਜਿਸ ਤਰ੍ਹਾਂ 57 ਫ੍ਰੀ ਸਟਾਈਲ 'ਚ ਅਮਨ ਸ਼ੇਰਾਵਤ ਆ, ਉਹ ਸੈਮੀਫਾਈਨਲ 'ਚ ਪਹੁੰਚ ਗਿਆ ਵਾ। ਹੁਣ ਵਜਨ ਤੇ ਉਹਨੇ ਵੀ ਕੱਟ ਕੀਤਾ, ਪਰ ਹੁਣ ਉਹਨੂੰ ਵਜਨ ਦੀ ਟੈਨਸ਼ਨ ਪਹਿਲੋਂ ਪੈ ਜਾਊਗੀ ਕਿ ਸਾਡਾ ਹਿੰਦੁਸਤਾਨ ਦਾ ਜਿਹੜਾ ਮੈਡਲ ਆ, ਉਹ ਖਰਾਬ ਹੋਇਆ ਇੱਕ ਵਜਨ ਦੇ ਕਰਕੇ। ਜਿਸ ਤਰ੍ਹਾਂ ਛੋਟੇ ਵਜਨਾਂ ਦੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ, ਚਾਹੇ ਮੇਲ ਆ, ਚਾਹੇ ਫੀਮੇਲ ਆ, ਚਾਹੇ ਬੋਕਸਰ ਆ, ਚਾਹੇ ਜੂਡੋ ਵਾਲੇ ਆ, ਉਹ ਸਾਰਿਆਂ ਨੂੰ ਜਿਹੜਾ weight management ਕਰਕੇ ਹੀ ਚੱਲਦੇ ਆ ਸਾਰੇ ਜਣੇ। ਪਰ ਇਹ ਆ ਵੀ ਗਾਂਹ ਤੋਂ ਕੋਈ ਵੀ ਖਿਡਾਰੀ ਜਿਹੜੇ ਇਹਨਾਂ ਗੇਮਾਂ 'ਚ ਆ, ਜਿੱਥੇ weight ਜ਼ਰੂਰੀ ਆ, ਮਤਲਬ ਇਸ ਤਰ੍ਹਾਂ ਨਹੀਂ ਹੋਏਗਾ, ਜਾਂ ਤੇ ਆਪਣਾ weight change ਕਰ ਲੈਣਗੇ। ਜਿਸ ਤਰ੍ਹਾਂ ਮੈਨੂੰ ਪਤਾ ਮੇਰੀ ਬੋਡੀ ਨਹੀਂ ਘਟਾ ਸਕਦੀ ਵਜਨ, ਜਾਂ ਤੇ ਫਿਰ weight change ਕਰ ਲੈਣਗੇ। ਤੇ ਉਹ ਜਾਂ ਉਹਨਾਂ ਨੂੰ ਪਹਿਲੋਂ ਹੀ ਇਹ ਚੀਜ਼ ਵੇਖਣੀ ਪਊਗੀ ਵੀ ਜੇ ਮੇਰਾ ਵਜਨ ਨਹੀਂ ਹੁੰਦਾ ਤੇ ਮੈਂ ਡਿਸਕੁਆਲੀਫਾਈ। ਦੇਖੋ ਕਿਸ ਜਗ੍ਹਾ ਤੇ ਜਾ ਕੇ ਹੋਇਆ, ਉਹਨੂੰ ਤੇ ਕਿਸਮਤ ਨੇ ਹੀ ਹਰਾ ਦਿੱਤਾ ਨਾ ਵਿਨੇਸ਼ ਨੂੰ, ਕਿਉਂਕਿ ਪਹਿਲੇ ਦਿਨ ਪੂਰਾ 50 ਕਿਲੋ ਵਜਨ ਦਿੱਤਾ, ਜਦੋਂ ਕੁਆਲੀਫਾਈ ਕੀਤਾ ਉਦੋਂ 50 ਕਿਲੋ ਵਜਨ ਦਿੱਤਾ। ਹੁਣ ਕਿੱਥੇ ਆ ਕੇ ਉਹਦਾ ਵਜਨ ਨਹੀਂ ਆਇਆ ਤੇ ਸਾਡੀ ਵੀ ਸਮਝ ਤੋਂ ਬਾਹਰ ਆ ਕਿ ਪਰਮਾਤਮਾ ਨੇ ਇਹਦੇ ਨਾਲ ਧੱਕਾ ਹੀ ਕਰਤਾ।
ਵਿਨੇਸ਼ ਫੋਗਾਟ ਵੱਲੋਂ ਸੰਨਿਆਸ ਲੈਣ ਦੀ ਗੱਲ ਕਹੀ ਜਾ ਰਹੀ ਹੈ, ਕਿਤੇ ਨਾ ਕਿਤੇ ਖੇਡ ਪ੍ਰੇਮੀਆਂ ਦੇ ਮਨਾਂ ਵਿੱਚ ਇਸ ਸਮੇਂ ਨਿਰਾਸ਼ਾ ਆਈ ਹੈ। ਕੀ ਕਹਿਣਾ ਚਾਹੋਗੇ ਦੇਸ਼ ਵਾਸੀ?
ਮੈਂ ਤਾਂ ਵਿਨੇਸ਼ ਫੋਗਾਟ ਨੂੰ ਜੇ ਇਹ ਦੇਖ ਰਹੀ ਹੋਵੇ ਚੈਨਲ ਜਾਂ ਬਾਅਦ ਚੋਂ ਵੀ ਦੇਖੇ, ਇਹੋ ਹੀ ਕਵਾਂਗਾ ਕਿ ਹਾਲੇ ਸੰਨਿਆਸ ਲੈਣਾ ਬਣਦਾ ਨਹੀਂ, ਕਿਉਂਕਿ ਦੇਸ਼ ਵਾਸੀਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਵਿਨੇਸ਼ ਨੂੰ। ਈਵਨ ਤੱਕ ਕਿ ਹਰਿਆਣਾ ਗੌਰਮੈਂਟ ਨੇ ਕਹਿ ਦਿੱਤਾ ਕਿ ਜੋ ਸਿਲਵਰ ਮੈਡਲ ਦਾ ਉਹਦਾ ਮਾਨ ਸਨਮਾਨ ਬਣਦਾ ਅਸੀਂ ਦਿਆਂਗੇ। ਤੇ ਮੈਂ ਵਿਨੇਸ਼ ਫੋਗਾਟ ਨੂੰ ਬੇਨਤੀ ਕਰਾਂਗਾ ਕਿ ਸੰਨਿਆਸ ਨਾ ਲੈਣ, ਨੈਕਸਟ ਓਲੰਪਿਕ ਫੇਰ ਖੇਲਣ, ਹਿੰਦੁਸਤਾਨ ਨੂੰ ਗੋਲਡ ਮੈਡਲ ਜਿੱਤ ਕੇ ਫਿਰ ਸੰਨਿਆਸ ਲੈਣ। ਜਿਸ ਤਰ੍ਹਾਂ ਇੱਕ ਕਿਊਬਾ ਦਾ ਲੋਪੇਜ ਰੈਸਲਰ ਆ, ਜਿਹਨੇ ਗ੍ਰੀਕੋ ਰੋਮਨ ਦੇ ਵਿੱਚ ਪੰਜ ਗੋਲਡ ਮੈਡਲ ਜਿੱਤੇ ਆ ਕੰਟੀਨਿਊ ਪੰਜ ਓਲੰਪਿਕਾਂ ਦੇ ਵਿੱਚ, ਜਿਹਨੇ ਹਿਸਟਰੀ ਬਣਾਈ ਆ, ਉਹਨੇ ਸੰਨਿਆਸ ਲਿੱਤਾ। ਮੈਂ ਕਹਾਂਗਾ ਵੀ ਵਿਨੇਸ਼ ਫੋਗਾਟ ਜਦੋਂ ਵੀ ਸੰਨਿਆਸ ਲੈ ਕੇ ਜਾਣ, ਮੈਟ ਦੇ ਉੱਪਰ ਰੈਸਲਿੰਗ ਸ਼ੂਜ਼ ਉਤਾਰ ਕੇ ਜਾਣ, ਗੋਲਡ ਮੈਡਲ ਜਿੱਤ ਕੇ ਸੰਨਿਆਸ ਲੈ ਕੇ ਜਾਣ।
ਸੋ ਇਹ ਸਨ ਵਿਕਰਮ ਸ਼ਰਮਾ ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਵੇਂ ਖੇਡ ਦੇ ਵਿੱਚ ਵਜ਼ਨ ਨੂੰ ਮੇਨਟੇਨ ਕੀਤਾ ਜਾਂਦਾ ਹੈ ਤੇ ਵਿਨੇਸ਼ ਫੋਗਾਟ ਦਾ ਜਿਹੜਾ ਮਾਮਲਾ ਸੀ ਸਾਰਾ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਕਿਵੇਂ ਜਦੋਂ ਖੇਡਣ ਲਈ ਖਿਡਾਰੀ ਜਾਂਦਾ ਤਾਂ ਉਸ ਨੂੰ weight ਬਾਰੇ, ਆਪਣੇ ਵਜ਼ਨ ਬਾਰੇ ਪੂਰਾ ਧਿਆਨ ਰੱਖਣਾ ਪੈਂਦਾ ਹੈ। ਇੱਥੇ ਕੀ ਚੂਕ ਹੋਈ ਹੈ, ਕੀ ਇਸ ਤਰ੍ਹਾਂ ਦਾ ਮਾਮਲਾ ਹੈ ਕਿ ਵਿਨੇਸ਼ ਫੋਗਾਟ ਨੂੰ ਜਿਹੜਾ ਕਿ ਗੋਲਡ ਦੇ ਵਿੱਚੋਂ ਚੁੱਕਣਾ ਜਾਂ ਪਿਆ, ਪਿੱਛੇ ਹਟਣਾ ਪਿਆ, ਉਹਨਾਂ ਵੱਲੋਂ ਓਲੰਪੀਅਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਸੋ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਵਿਨੇਸ਼ ਫੋਗਾਟ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਂ ਇਹ ਕੁਸ਼ਤੀ ਤੋਂ ਸੰਨਿਆਸ ਲੈ ਲੈਣਾ ਹੈ, ਤਾਂ ਉਹਨਾਂ ਨੂੰ ਸੰਨਿਆਸ ਨਹੀਂ ਲੈਣਾ ਚਾਹੀਦਾ, ਦੁਬਾਰਾ ਓਲੰਪੀਅਨ ਦੇ ਵਿੱਚ ਜਾਣਾ ਚਾਹੀਦਾ ਹੈ, ਜਿਹੜਾ ਕਿ ਗੋਲਡ ਮੈਡਲ ਦੇਸ਼ ਦੀ ਝੋਲੀ ਵਿੱਚ ਪਾਉਣਾ ਚਾਹੀਦਾ, ਉਸ ਤੋਂ ਬਾਅਦ ਭਾਵੇਂ ਉਹ ਸੰਨਿਆਸ ਲੈ ਸਕਦੇ ਨੇ। ਸੋ ਇਹਨਾਂ ਵੱਲੋਂ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਹੈ। ਕੈਮਰਾਮੈਨ ਰਾਮ ਸ਼ਰਮਾ ਦੇ ਨਾਲ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ।